ਮੈਨੂੰ ਤਾਂ ਮਾਮੀ ਨੇ ਹਿੱਲਣ ਨਹੀਂ ਦਿੱਤਾ, 2 ਘੰਟੇ ਹੋ ਗਏ ਗਈ ਨੂੰ, ਘਰੇ ਉਹ ਗੰਦ ਵੱਜਿਆ ਪਿਆ। ਲੈ, ਆਹ ਪੈਪ ਕਿਹਨੇ ਸਿੱਟੀ ਵਿਚਾਲੇ? ਬੇਬੇ ਨੇ ਪਾਣੀ ਕੱਢਿਆ ਹੋਣਾ, ਗਾਂਹ ਨੀ ਕੀਤੀ ਚੱਕ ਕੇ। ਕੋਈ ਚੀਜ਼ ਆ ਗਈ ਤਾਂ ਮਿੱਧੀ ਜਾਊਗੀ। ਲੈ, ਗੰਦ ਉੱਭਰਿਆ ਪਿਆ, ਮੈਂ ਵੀ ਉੱਥੇ ਵਰੇ ਲਾਇਆ ਹੀ, ਬੇਬੇ ਨੇ ਬੋਲਣਾ ਹੀ ਹੈ। ਲੈ, ਮੈਂ ਸੰਭਰ ਲਾਂ ਦਵਾ ਦਵ ਕੇਰਾਂ। ਓਹੋ, ਮੈਨੂੰ ਤਾਂ ਨਾ ਬਿਠਾ ਕੇ ਬਹਿ ਗਈ, ਨਾਲੇ ਮੈਂ ਆਖੀ ਜਾਂਦੀ ਸਾਂ, "ਮਾਮੀ, ਮੈਂ ਘਰੇ ਕੰਮ ਕਰਨਾ ਜਾ ਕੇ।" ਕਹਿੰਦੀ, "ਨਹੀਂ ਨਹੀਂ, ਬਹਿ ਜਾ ਤੂੰ, ਬਹਿ ਜਾ ਤੂੰ।" ਗੰਦ ਇੰਨਾ ਵੱਜਿਆ ਪਿਆ ਘਰੇ, ਬੋਕਰ ਵੀ ਨਹੀਂ ਮੈਂ ਤਾਂ ਫੇਰ ਕੇ ਗਈ ਸੀ। ਚੱਲ ਹੁਣ ਸੰਭਰ ਕੇ ਚੱਕ ਦਿੰਨੀ ਕੂੜਾ ਜਿਹਾ, ਜਦ ਨੂੰ ਬੇਬੇ ਨੇ ਉੱਠਣਾ, ਨਹੀਂ ਤਾਂ ਬੇਬੇ ਬੋਲੂਗੀ, ਆਖੂਗੀ, "ਉੱਥੇ ਹੀ ਬਹਿ ਗਈ ਸਾਂ ਜਾ ਕੇ, ਤੈਨੂੰ ਕੰਮ ਦਾ ਫਿਕਰ ਹੈ ਨਹੀਂ ਸੀ।" ਇੱਕ ਤਾਂ ਗੱਲਾਂ ਹੀ ਨਹੀਂ ਮੁੱਕਣ ਦਿੰਦੀਆਂ ਉਹ ਤਾਂ ਭਾਈ, ਕਿਸੇ ਦੀ ਲੱਤ ਫੜ ਲਈ, ਕਿਸੇ ਦੀ ਬਾਂਹ ਫੜ ਲਈ, ਸਾਰਾ ਦਿਨ ਲੋਕਾਂ ਦੀਆਂ ਗੱਲਾਂ ਕਰੀ ਜਾਣਗੀਆਂ। ਹੁਣ ਆਪਾਂ ਕਿਸੇ ਤੋਂ ਕੀ ਲੈਣਾ ਹੈ, ਕੋਈ ਕੁਛ ਮਰਜ਼ੀ ਕਰਦਾ ਫਿਰੇ, ਉਹਨਾਂ ਨੂੰ ਤਾਂ ਆਦਤ ਹੀ ਬਾਹਲੀ ਹੈ, ਜਾ ਵੜੋ ਤਾਂ ਵੀ ਨਹੀਂ ਉੱਠਣ ਦਿੰਦੀਆਂ ਘਰੋਂ। ਤਾਂ ਹੀ ਤਾਂ ਮੈਂ ਜਾਂਦੀ ਨਹੀਂ ਹੁੰਦੀ ਛੇਤੀ। ਮੈਨੂੰ ਤਾਂ ਬੇਬੇ ਨੇ ਘੱਲਤਾ, ਆਖੇ ਆਪਣੇ ਕਹਿ ਆਈ ਆਖੇ ਪਾਠ ਆਪਣੇ ਪਰਸੋਂ, ਤਾਂ ਕਰਕੇ ਮੈਂ ਤਾਂ ਜਾ ਵੜੀ। ਕੀ ਹਾਲ ਹੋਇਆ ਪਿਆ ਸਾਡੇ ਤਾਂ ਘਰ ਦਾ ਸੱਚੀ। ਇਹਨੂੰ ਤਾਂ ਇੱਥੇ ਅੱਗ ਜਿਹੀ ਲਾ ਦੂੰਗੀ। ਲੈ ਦਵਾ ਦਵ ਬੋਕਰ ਤੇ ਦਿੱਤੀ ਮੈਂ ਫੇਰ, ਤੇ ਮੈਂ ਬੇਬੇ ਨੂੰ ਕਹਿਣੀ, "ਬੇਬੇ, ਮੈਂ ਬਾਜ਼ਾਰ ਹੋ ਆਵਾਂ ਭੱਜ ਕੇ, ਇੱਕ ਅੱਧੀ ਚੀਜ਼ ਜਿਹੀ ਰਹਿੰਦੀ ਸੀ ਲਿਆਉਣ ਵਾਲੀ, ਨਾਲੇ ਉਹ ਲੈ ਆਉਂਗੀ।" ਬੇਬੇ ਨੂੰ ਨਾਲੇ ਕਹਿੰਦੀ, "ਇੱਥੇ ਕੁਰਸੀ ਡਾਹ ਲਾ, ਆ ਜਾ ਬਾਹਰ, ਵਧੀਆ ਨਿੱਘਾ ਨਿੱਘਾ ਹੋਇਆ ਪਿਆ।" ਬੇਬੇ ਤਾਂ ਆਪ ਨੀ ਅੰਦਰੋਂ ਉੱਠਦੀ ਹੁੰਦੀ, ਕੱਲੀ ਬੈਠੀ ਰਹੂਗੀ ਅੰਦਰ ਵੜ ਕੇ, ਐ ਨੀ ਵੀ ਮੈਂ ਬਾਹਰ ਨਿਕਲਾਂ, ਕਿਸੇ ਦੇ ਮੂੰਹ ਮੱਥੇ ਲੱਗਾਂ। ਚੱਲ ਇੱਥੇ ਉਹਨੂੰ ਕਹਿੰਦੀ ਆ, ਸੰਭਰ ਤਾਂ ਇੱਥੇ ਲਿਆ ਕੁਰਸੀ, ਠਾ ਕੇ ਲਿਆਉਣੀ ਆ ਬੇਬੇ ਨੂੰ। ਚੱਲ। ਪਾਣੀ ਜਿਹਾ ਵੀ ਸੂਤ ਹੀ ਦੇਵਾਂ, ਕਿਤੇ ਨਿਆਣੇ ਹੀ ਨਾ ਡਿੱਗ ਪੈਣ ਤਿਲਕ ਕੇ। ਚੱਲ, ਬੇਬੇ ਨੂੰ ਆਵਾਜ਼ ਮਾਰ ਲਿਆਵਾਂ। ਬੇਬੇ ਆ ਜਾ, ਬਲਾਈ ਸੋਹਣੀ ਧੁੱਪ ਲੱਗੀ ਪਈ ਹੈ। ਲੈ ਬੇਬੇ ਨੂੰ ਲਿਆਵਾਂ ਠਾ ਕੇ, ਉਹਨੂੰ ਕਹਿਣੀ, ਬੇਬੇ!
ਹਾਂ।
ਆ ਜਾ ਬਾਹਰ, ਬਲਾ ਸੋਹਣੀ ਧੁੱਪ ਨਿਕਲੀ ਪਈ ਆ, ਆ ਜਾ ਕੁਰਸੀ ਡਾਹ ਕੇ ਦੇਵਾਂ।
ਧੁੱਪ ਤਾਂ ਕੋਈ ਨਹੀਂ ਨਿਕਲੀ, ਛਾਂ ਜਿਹੀ ਐ।
ਆ ਜਾ, ਕੁਛ ਨਹੀਂ ਹੁੰਦਾ, ਵਧੀਆ ਨਿੱਘਾ ਨਿੱਘਾ।
ਅੱਛਾ।
ਹੋਰ ਆ ਜਾ, ਇੱਥੇ ਬਹਿਨੀਆਂ ਝੱਟ।
ਲੈ ਫੜ, ਇੱਥੇ ਬਹਿ ਕੁਰਸੀ ਤੇ।
ਤੇ ਝਾੜੂ ਲਾ ਕੇ ਹਟੀ ਏਂ?
ਤੇ ਹੋਰ, ਮੈਂ ਉਧਰ ਵੇਖਣ ਗਈ ਸਾਂ ਪਾਠ ਦਾ ਕਹਿਣ ਮਾਮੇ ਕੇ ਘਰੇ।
ਤੇ ਅਜੇ ਆ ਰਹਿ ਗਿਆ ਸੀਗਾ ਝਾੜੂ ਲਾਉਣ ਵਾਲਾ।
ਇੱਧਰ ਰਹਿੰਦਾ, ਇੱਧਰ ਠਹਿਰ ਕੇ ਲਾ ਦੂੰਗੀ। ਮੈਂ ਕਿਹਾ ਚੱਲ ਇੱਕ ਵਾਰੀ ਬੇਬੇ ਨੂੰ ਕਹਿਣੀ ਆ ਵੀ ਬਹਿ ਜਾ।
ਅੱਛਾ।
ਮੈਂ ਤਾਂ ਉਧਰੋਂ ਆਈ, ਇੱਥੇ ਬਾਹਲਾ ਹੀ ਖਲਾਰ ਖਿਲਰਿਆ ਪਿਆ, ਫਿਰ ਮੈਂ ਸੁੰਭਰਿਆ ਆ ਕੇ।
ਤੜਕੇ ਕਰਕੇ ਨਹੀਂ ਗਈ?
ਕਰਕੇ ਕੀ ਜਾਂਦੀ, ਉਹਨਾਂ ਨੇ ਮੈਨੂੰ ਬਹਾ ਲਿਆ, ਉੱਠਣ ਹੀ ਨਾ ਦਿੱਤਾ, ਤੂੰ ਚਾਹ ਪੀ ਕੇ ਜਾਈਂ। ਤੈਨੂੰ ਪਤਾ ਕਦੇ ਕਿਸੇ ਦੀ ਲੱਤ ਫੜ ਲੈਂਦੀਆਂ, ਕਿਸੇ ਦੀ ਬਾਂਹ ਫੜ ਲੈਂਦੀਆਂ।
ਫੜ ਤਾਂ ਲੈਂਦੀਆਂ, ਪਰ ਘਰ ਦਾ ਵੀ ਵੇਖੋ ਨਾ ਕੰਮ ਕਿੰਨਾ ਸੀਗਾ।
ਦਿੰਦੀਆਂ ਨਹੀਂ, ਜੇ ਕੋਲੇ ਬਹਿ ਜੇ ਤਾਂ ਬੰਦਾ ਜਾ ਵੜੇ ਝੱਟ।
ਹਾਂ, ਹੁਣ?
ਤੇ ਬੇਬੇ, ਮੈਂ ਤੈਨੂੰ ਐਂ ਆਂਹਦੀ ਸੀ, ਮੈਂ ਬਾਜ਼ਾਰੋਂ ਨਾ ਹੋ ਆਵਾਂ ਸ਼ਾਮ ਨੂੰ, ਉਹਨਾਂ ਦੇ ਜਾਗੋ ਵੀ ਹੈ ਵਿਆਹ ਵਾਲਿਆਂ ਦੇ ਪਿੰਡ।
ਹਾਂ।
ਤੇ ਮੈਂ ਇੱਕ ਤਾਂ ਕੁੜੀ ਦਾ ਟੌਪ ਜਿਹਾ ਲੈ ਕੇ ਆਉਣਾ ਸੀ, ਇੱਕ ਆਪਦੇ ਵਾਸਤੇ ਜੁੱਤੀ ਜਿਹੀ ਲੈ ਕੇ ਆਉਣੀ ਸੀਗੀ, ਹੈਂ।
ਅੱਛਾ।
ਤੇ ਆਵੇ ਆਟੋ ਤੇ ਜਾਂਦੀ ਰਹਿਨੀ ਆ ਤੇ ਉਧਰੋਂ ਬੱਸ ਚੜ੍ਹੀ ਆਉਂਗੀ 4 ਵਾਲੀ।
ਚੱਲ ਐਵੇਂ ਕਰ ਲੈ, ਜਾ ਵੜਾ।
ਹੈਂ?
ਜਾ ਵੜਾ।
ਚੱਲ ਮੈਂ ਜਾ ਕੇ ਆਉਣੀ ਆ, ਹੋਰ ਕੋਈ ਚਾਹ ਪਾਣੀ ਪੀਣਾ ਤਾਂ ਮੈਨੂੰ ਦੱਸ ਦੇ।
ਨਹੀਂ।
ਨਹੀਂ ਪੀਣਾ?
ਚਾਹ ਨਹੀਂ ਪੀਣੀ।
ਚੱਲ ਮੈਂ ਜਾ ਕੇ ਆਉਣੀ ਆ, ਚੰਗਾ ਬੇਬੇ। ਐਂ ਜਾ ਵੜਦੀ ਆ, ਕੱਪੜੇ ਤਾਂ ਪਾਏ ਹੀ ਨੇ। ਹੁਣ ਕੱਪੜੇ ਬਦਲੂੰਗੀ ਤਾਂ ਘੰਟਾ ਲਾ
ਤੈਨੂੰ ਮੈਂ ਰੋਜ਼ ਹੀ ਆਹਨੀ ਨੀ, ਜਦੋਂ ਜਾਣਾ ਤੜਕੇ ਸਿੱਧਿਆਂ ਜਾਓ, ਜਿਹੜਾ ਅਗਲਾ ਟਾਈਮ ਨਾਲ ਮੁੜ ਆਵੇ।
ਚੱਲ ਕੋਈ ਨੀ ਬੇਬੇ, ਹੁਣ ਵੀ ਮਿੰਟ ਹੀ ਮੁੜਿਆ ਨਾ, ਮੈਂ ਦੋ ਤਾਂ ਚੀਜ਼ਾਂ ਲੈ ਕੇ ਆਉਣੀਆਂ, ਮੈਂ ਤਾਂ ਆਈ ਤੇ ਗਈ।
ਵੇਖ ਲੈ ਭਾਈ, ਜਾ ਆ।
ਹੋਰ ਮੈਂ ਬਿੰਦ ਲਾਉਣਾ ਬਸ, ਇੱਥੋਂ ਆਟੋ ਤੇ ਜਾਨੀ ਆ ਚੜ੍ਹ ਕੇ ਨਹਿਰਾਂ ਤਿੱਕਰ, ਉੱਥੋਂ ਕੋਈ ਹੋਰ ਲੈ ਲੂੰਗੀ ਆਟੋ ਗਾਂਹ ਤੋਂ।
ਹਾਂ।
ਤੇ ਉਧਰੋਂ ਬੱਸ ਆਊਗੀ 4 ਵਾਲੀ ਤੇ ਉੱਤੇ ਚੜ੍ਹ ਕੇ ਆ ਜਾਊਂਗੀ।
ਚੱਲ ਠੀਕ ਆ।
ਚੱਲ ਮੈਂ ਹੋ ਆਵਾਂ ਤੇ ਜਵਾਕਾਂ ਨੂੰ ਰੱਖ ਲਈਂ ਫਿਰ, ਚੰਗਾ।
ਜਵਾਕ ਫਿਰਦੇ ਖੇਡਦੇ ਖੇਡਦੇ।
ਚੱਲ ਮੈਂ ਜਾ ਕੇ ਆਉਣੀ ਆ।
ਜਾ ਆ।
ਚੱਲ ਬੇਬੇ, ਮੈਂ ਹੋ ਆਵਾਂ।
ਹੋ ਆ, ਹੋ ਆ।
ਤੇ ਤੇਰੇ ਕੋਲ ਹੈਗਾ 500 ਖੁੱਲਾ?
ਮੇਰੇ ਕੋਲ ਤਾਂ ਹੈ ਨਹੀਂ 500 ਖੁੱਲਾ।
ਹੈ ਨੀ ਗਾ?
ਹਾਂ।
ਚੱਲ ਮੇਰੇ ਕੋਲ ਹੈਗੇ ਨੇ, ਉਹੀ ਲਾ ਆਊਂਗੀ। ਮੈਂ ਕਿਹਾ ਚੱਲ ਖੁੱਲੇ ਚੰਗੇ ਹੁੰਦੇ ਕੋਲੇ।
ਨਹੀਂ, ਮੇਰੇ ਕੋਲ ਤਾਂ ਬੱਝਾ ਹੀ ਹੈ।
ਚੱਲ ਮੈਂ ਹੁਣੇ ਹੁਣੇ ਮੁੜ ਆਉਣੀ, ਮੈਂ 4 ਵਾਲੀ ਦੋ ਹੀ ਚੀਜ਼ਾਂ ਲੈ ਕੇ ਆਉਣੀਆਂ ਮੈਂ ਬਾਜ਼ਾਰ।
ਅੰਦਰ ਪਿਆ ਝੋਲਾ, ਉਹਦੇ ਚ ਪਿਆ 500 ਬੱਝਾ।
ਚੱਲ ਕੋਈ ਨੀ, ਫਿਰ ਤੂੰ ਰੱਖ ਲੈ, ਬੱਝਾ ਤਾਂ ਮੈਂ ਕੀ ਕਰਨਾ, ਬੱਝੇ ਤਾਂ ਹੈਗੇ ਨੇ, ਖੁੱਲੇ ਚਾਹੀਦੇ ਸੀਗੇ।
ਚੱਲ ਕੋਈ ਨੀ।
ਚੱਲ ਮੈਂ ਜਾਨੀ ਆ, ਜਵਾਕਾਂ ਨੂੰ ਸਾਂਭ ਲਈਂ। ਹੋਰ ਆਟੋ ਤੇ ਚੱਲ ਜਾਨੀ ਆ, ਉੱਥੋਂ ਨਹਿਰਾਂ ਤੋਂ ਇੱਕ ਲੈ ਲੂੰਗੀ ਗਾਂਹ ਤੋਂ, ਆਉਂਦੀ 4 ਵਾਲੀ ਤੇ ਚੜ੍ਹ ਆਉਂਗੀ।
ਹਾਏ। ਮੈਂ ਇੱਕ ਦਿਨ ਹੀ ਚੀਜ਼ ਲਿਆਵਾਂ, 3 ਦਿਨ ਹੋ ਗਏ, ਰੋਜ਼ ਜਾਂਦੀ, ਰੋਜ਼ ਜਾਂਦੀ ਹੈ। ਪਹਿਲਾਂ 2 ਘੰਟੇ ਉਧਰ ਲਾ ਆਈ ਆ, ਹੁਣ ਸ਼ਹਿਰ ਗਈ ਵੀ ਆ। ਤੇ ਹੁਣ ਕੰਮ ਕਾਰੋਬਾਰ ਸਾਰੇ ਪਏ ਆ ਖਿੱਲਰੇ। ਹੁਣ ਜੇ ਕੋਈ ਗੱਲਬਾਤ ਕਰਤੀ ਤੇ ਫੇਰ ਲੜਾਈ ਬਣ ਜਾਣੀ ਐ। ਉਹਨਾਂ ਦੇ ਵਿਆਹ ਗੁਆਂਢੀਆਂ ਦੇ, ਜਾਗੋ ਤੇ ਜਾਣਾ ਤੇ ਹੁਣ ਆਪਦੀ ਮਰਜ਼ੀ ਕਰਦੀ ਫਿਰਦੀ ਆ, ਆਪਾਂ ਨੂੰ ਤਾਂ ਕੋਈ ਲੋੜ ਹੀ ਨਹੀਂ ਆਖਣ ਦੀ। ਅਜੇ ਤੱਕ ਆਈ ਨਹੀਂ ਕਿਤੋਂ।
ਕੁੱਦੋ ਵੀ ਨਹੀਂ ਆਈਗੀ, ਕੋਈ ਕੰਮ ਧੰਦਾ ਹੀ ਕਰਾ ਜਾਂਦੀ ਆਣ ਕੇ। ਅਜੇ ਜਾਗੋ ਤੇ ਜਾਣਾ, ਕਦੋਂ ਤਿਆਰ ਹੋਈਆਂ, ਕਦੋਂ ਜਵਾਕ ਤਿਆਰ ਕੀਤੇ, ਕੋਈ ਹਾਲ ਨੀ ਗਾ ਭਾਈ। ਕੋਈ ਕੰਮ ਹਜੇ ਸਾਰੇ ਉਹ ਘਰ ਵਾਲੇ ਪਏ ਆ ਕਰਨ ਵਾਲੇ, ਜਾਗੋ ਤੇ ਜਾਣਾ ਹਜੇ, ਪੱਠਾ ਦੱਥਾ ਪਾਉਣ ਵਾਲਾ ਪਿਆ, ਕੋਈ ਪਸ਼ੂ ਢਾਂਡੇ ਦਾ ਨੀ ਗਾ, ਬੰਨਣ ਛੱਡਣ ਦਾ ਬਣਿਆ ਪਿਆ ਕੰਮ ਹਜੇ। ਹੁਣ ਅੰਦਰ ਜਾ ਕੇ ਕੁਛ ਕੰਮ ਧੰਦੇ ਦਾ, ਕੋਈ ਚਾਹ ਪਾਣੀ ਦਾ ਕਰਨ ਦੀ ਵੇਹਨੀ ਆ, ਕੋਈ ਕੰਮ ਧੰਦਾ ਜੇ ਕੋਈ ਹੋਇਆ ਤਾਂ ਕਰੂੰਗੀ ਨਾ। ਓਹੋ, ਆਏ ਹਾਏ, ਕੰਮ ਕੋਈ ਸਾਰੇ ਪਏ ਆ, ਕਿਹੜਾ ਕਰਾਂ ਤੇ ਕਿਹੜਾ ਛੱਡਾਂ। ਝਾੜੂ ਤੁਰ ਕੇ ਜਾਨੀ ਆ ਉੱਥੇ ਤਾਈਂ, ਵੇਹਨੀ ਆ ਆਈ ਤੇ ਹਜੇ ਤੱਕ ਮੁੜੀ ਨੀ ਗੀ। ਉਹ ਉੱਥੇ ਜਾ ਕੇ ਵੇਹਨੀ ਆ, ਉੱਥੇ ਪਤਾ ਲੱਗੂਗਾ ਵੀ ਆਉਂਦੀ ਹੈ ਬੱਸ ਤੇ ਕਿ ਨਹੀਂ ਆਉਂਦੀ। ਪਰ ਸਮਾਨ ਵੀ ਵਾਹਵਾ ਲੈਣਾ ਤੇ ਏਡੀ ਛੇਤੀ ਥੋੜ੍ਹਾ ਮੁੜ ਆਉਣਾ। ਵਾਹਿਗੁਰੂ। ਦੇ ਗਏ ਆ ਤੇ ਅਜੇ ਤਾਈਂ ਆਈ ਨੀ ਗੀ। 4 ਵਾਲੀ ਬੱਸ ਹੀ ਨਹੀਂ ਆਈ ਗੀ। ਚੀਜ਼ ਵਾਸਤੇ ਲੈਂਦਿਆਂ ਨੂੰ ਤਾਂ ਟਾਈਮ ਲੱਗ ਹੀ ਜਾਂਦਾ। ਚੀਜ਼ਾਂ ਵਾਸਤੇ ਵਾਹਵਾ ਲੈਣੀਆਂ। ਓਹੋ, ਸਾਰੇ ਅਜੇ ਕੰਮ ਕਾਰੋਬਾਰ ਸਾਰੇ ਪਏ ਆ, ਹਜੇ ਤੱਕ ਆਈ ਨੀ ਗੀ। ਵੀ ਹੁਣ ਤੂੰ ਆ ਜਾ। 4 ਵਾਲੀ ਆ ਗਈ, 4 ਵਾਲੀ ਹੁਣ ਤਾਂ ਉਤਰਦੀ ਹੋਣੀ ਹੈ। ਲੱਗਦੀ ਉਹ ਆਉਂਦੀ।
ਓਹੋ, ਬੱਸ ਨੇ ਵੀ ਕੰਜਰੀ ਨੇ ਉਹ ਤਾਰਤਾ ਪਰੇ। ਹਜੇ ਬੇਬੇ ਪਤਾ ਨਹੀਂ ਕਿੰਨਾ ਰਿੱਝੀ ਜਾਂਦੀ ਹੋਣੀ ਆ। ਆਂਦੀ ਹੁਣ ਇੱਕ ਦਿਨ ਨਹੀਂ ਲੈ ਕੇ ਆਉਂਦੀ ਚੀਜ਼। ਆ ਸੈਂਡਲ ਆਇਆਂ ਤੇ ਬੜਾ ਟਾਈਮ ਲੱਗਿਆ। ਲੈ ਕੇ ਆਉਣੀ ਸੀਗੀ ਕੱਲ, ਮੈਂ ਉਦੋਂ ਭੁੱਲ ਗਈ। ਮੇਰਾ ਵੀ ਨਿੱਤ ਦਾ ਗੇੜਾ, ਨਿੱਤ ਜਾਨੀ ਆ, ਕੋਈ ਨਾ ਕੋਈ ਚੀਜ਼ ਨਾ ਰਹਿ ਹੀ ਜਾਂਦੀ ਹੈ ਫੇਰ ਵੀ, ਤੇ ਬੇਬੇ ਨੇ ਕਹਿਣਾ ਹੀ ਆ। ਓਹੋ, ਪਹਿਲਾਂ ਤਾਂ ਬੱਸ ਹੀ ਨਹੀਂ, ਮੈਂ ਤਾਂ ਆਖਿਆ ਬੱਸ ਹੀ ਨਹੀਂ ਆਉਣੀ, ਪਿੰਡ ਨੂੰ ਜਾਊਂ ਕਾਹਦੇ ਤੇ। ਬੇਬੇ ਨੂੰ ਵੀ ਕਹਿ ਆਈ ਵੀ 4 ਵਜੇ ਨੂੰ ਮੁੜ ਆਉਂਗੀ ਹੈ, ਤੇ ਵਾਹਵਾ ਆ ਹੀ ਗਈ ਟਾਈਮ ਸਿਰ। ਮੇਰੀ ਤਾਂ ਅੱਜ ਬਾਹਲੀ ਸੋਹਣੀ ਸੁਣੀ ਬੱਸ ਨੇ, ਨਹੀਂ ਤਾਂ ਕਈ ਵਾਰੀ ਤਾਂ ਬੱਸ ਵੀ ਨਹੀਂ ਆਉਂਦੀ ਹੁੰਦੀ। ਇੱਕ ਅੱਗੇ ਕੁਵੇਲਾ ਹੋਇਆ ਪਿਆ, ਹਜੇ ਜਾਗੋ ਤੇ ਜਾਣਾ। ਬੇਬੇ ਨੇ ਕਹਿਣਾ ਤਿਆਰੀ ਕਿਹੜੇ ਵੇਲੇ ਕਰੇਂਗੀ ਆ ਕੇ? ਬਸ ਜਾਣ ਸਾਰ ਦਵਾ ਦਵ ਤਿਆਰੀ ਕਰ ਲੂੰਗੀ ਹੁਣ ਜਾ ਕੇ। ਜਵਾਕਾਂ ਨੂੰ ਤਿਆਰ ਤੂਰ ਕਰ ਦਿੰਨੀ ਟਾਈਮ ਨਾਲ ਹੀ, ਆਪ ਤਿਆਰ ਹੋ ਜੂੰਗੀ। ਕੱਪੜੇ ਕੁਪੜੇ ਤਾਂ ਪ੍ਰੈਸ ਕਰਤੇ ਸੀ ਵਾਹਵਾ ਮੈਂ ਟਾਈਮ ਨਾਲ ਹੀ। ਬਾਕੀ ਕੰਮ ਧੰਦਾ ਦਾ ਕੁਵੇਲਾ ਬੜਾ ਹੋ ਗਿਆ। ਲੈ, ਨਿਆਣੇ ਤਾਂ ਹੋ ਫਿਰਦੇ ਹੈਂ। ਕੁੜੇ ਬੇਬੇ ਵੇਂਹਦੀ ਨੀ ਨਿਆਣੇ ਕਿੱਥੇ ਫਿਰਦੇ ਆ? ਆਪ ਆਈ ਹੋਣੀ ਇੱਥੇ, ਮੈਨੂੰ ਵੇਂਹਦੀ ਹੋਣੀ ਆ। ਆਪ ਹੁਣ ਤੁਰ ਗਈ ਆ ਘਰੇ ਉੱਠ ਕੇ ਤੇ ਨਿਆਣੇ ਇਕੱਲੇ ਫਿਰਦੇ ਨੇ। ਭਲਾ ਕੁੱਤੇ ਪੈ ਜਾਣ ਉਹਨਾਂ ਨੂੰ। ਹੈਂ, ਲੈ ਦੱਸ ਵੀ ਤੂੰ ਨਿਆਣਿਆਂ ਨੂੰ ਵੀ ਲੈ ਜਾ ਨਾਲ। ਮੈਨੂੰ ਦੇਖਣ ਆਈ ਹੋਣੀ ਇੱਥੇ ਤੇ ਹੁਣ ਆਪ ਉੱਠ ਕੇ ਤੁਰ ਗਈ ਤੇ ਨਿਆਣਿਆਂ ਨੂੰ ਇਕੱਲੇ ਛੱਡ ਗਈ।
ਹੁਣ ਮੈਂ ਨਿਆਣੇ ਲਿਆਵਾਂ ਜਵਾਕਾਂ ਨੂੰ ਜਾ ਕੇ ਉੱਥੋਂ। ਮੈਂ ਘਰੇ ਆ ਗਈ ਸੀ। ਆਉਂਦੀ ਤਾਂ ਹੈਗੀ ਆ, ਹੁਣ ਟਾਈਮ ਹੀ ਬਹੁਤ ਲਾਇਆ ਈ ਆ। ਕੁੜੇ ਕਾਕੀ, ਇੰਨਾ ਟਾਈਮ ਲਾਇਆ ਈ ਆ।
ਬੇਬੇ, ਘਰੇ ਤਾਂ ਵੜ ਲੈਣ ਦੇ।
ਕਦੋਂ ਦੀ ਵੇਖੀ ਜਾਂਦੀ ਆ ਉੱਥੇ, ਬੱਸ ਕਦੋਂ ਦੀ ਲੰਘੀ ਆ।
ਤੂੰ ਮੈਨੂੰ ਵੇਖੀ ਜਾਨੀ ਆ ਤੇ ਬੱਸ ਨੇ ਮੈਨੂੰ ਪਿੱਛੇ ਹੀ ਤਾਰਤਾ ਸੀਗਾ।
ਅੱਛਾ।
ਹੋਰ ਉੱਥੋਂ ਤੁਰ ਕੇ ਆਈ ਆ।
ਮੈਂ ਆਖਿਆ ਅਜੇ ਤਾਈਂ ਆਈ ਨੀ ਗੀ।
ਤੁਰ ਕੇ ਆਈ ਇੰਨੀ ਵਾਰ ਤੋਂ, ਬੱਸ ਨੇ ਪਿਛਾਂਹ ਹੀ ਤਾਰਤਾ। ਤੇ ਨਿਆਣੇ ਉੱਥੇ ਬੈਠੇ ਸੀ, ਤੂੰ ਘਰੇ ਫਿਰਦੀ
ਤੇ ਮੈਂ ਲੈਣ ਆਉਂਦੀ ਸੀ, ਹੁਣ ਮੈਂ ਘਰੋਂ ਆਉਂਦੀ ਸੀ ਪਹਿਲਾਂ ਉੱਥੋਂ ਉੱਠ ਕੇ।
ਅੱਛਾ, ਉੱਥੇ ਮੈਨੂੰ ਵੇਖਣ ਗਈ ਸਾਂ?
ਹਾਂ, ਤੈਨੂੰ ਵੇਖਣ ਗਈ ਸੀ। ਲੈ ਜਵਾਕਾਂ ਨੂੰ ਖੇਡ ਲਾਇਆ ਸੀ।
ਅੱਛਾ, ਮੈਂ ਤਾਂ ਬਾਹਲੀ ਕਾਹਲ ਨਾਲ ਆਈ ਆਪਦੇ ਜਣੇ।
ਅੱਛਾ। ਮੈਂ ਲਿਆਈ ਸਵੇਰੇ ਤਾਂ ਜਾਣਾ ਪੈਂਦਾ।
ਕਿਤੇ ਸਮਾਨ? ਨਹੀਂ ਨਹੀਂ, ਨਹੀਂ। ਆਹ ਵੇਖ, ਇੱਕ ਤਾਂ ਇਹਦਾ ਲਿਆਈ ਆ ਟੌਪ ਜਿਹਾ।
ਅੱਛਾ।
ਵਿਖਾਉਣੀ ਆ ਤੈਨੂੰ। ਆ ਫੜ ਪੁੱਤ। ਵੇਖੀ ਬੇਬੇ, ਆ ਲਿਆਈ ਆ।
ਹਾਂ, ਸੋਹਣਾ।
ਇਹ ਮੈਂ ਕਿਹਾ ਉਹ ਲਹਿੰਗਾ ਜਿਹਾ ਜਿਹੜਾ ਲਿਆਈ ਸੀ ਤੂੰ ਕੱਲ ਹਨਾ, ਉਹਦੇ ਉੱਤੋਂ ਦੀ ਪੈ ਜਾਊਗਾ।
ਚੱਲ, ਬਹੁਤ ਵਧੀਆ। ਠੰਡ ਵੀ ਬਹੁਤ ਹੈ।
ਤੇ ਹੋਰ ਠੰਡ ਕਰਕੇ ਤਾਂ ਲਿਆਈ ਆ।
ਹਾਂ।
ਇੱਕ ਮੈਂ ਜੁੱਤੀ ਲਿਆਈ ਆਪਦੀ।
ਚੱਲ।
ਇੱਕ ਤੇਰੇ ਵਾਸਤੇ ਲਿਆਈ ਕੋਟੀ।
ਮੇਰੇ ਤਾਂ ਹੈਗੀਆਂ ਸੀ ਕੋਟੀਆਂ, ਮੇਰੇ ਵਾਸਤੇ ਨਾ ਲਿਆਉਂਦੀ।
ਆ ਵੇਖ, ਵੇਖ ਸੋਹਣੀ।
ਹਾਂ, ਬਹੁਤ ਸੋਹਣੀ। ਵਿਆਹ ਵਿਆਹ ਕਰਦੀ।
ਹੋਰ ਹੈ ਨਹੀਂ ਸੀ ਪਾਉਣ ਨੂੰ, ਫਿਰ ਸੈਂਡਲ ਸੀਗੇ, ਉਹ ਕਿੱਥੇ ਪੈਂਦੇ ਨੇ ਠੰਡ ਦੇ ਵਿੱਚ।
ਹਾਂ। ਚੱਲ। ਮੇਰੀ ਕੋਟੀ ਤਾਂ ਐਵੇਂ ਪੈਸੇ ਲਾਏ, ਮੇਰੇ ਤੋਂ ਦੋ ਤਿੰਨ ਪਈਆਂ ਸੀ।
ਲੈ ਫਿਰ ਕੀ ਹੋ ਗਿਆ, ਤੂੰ ਨੀ ਨਵੀਂ ਪਾਉਣੀ? ਆ ਫੜ ਪੁੱਤ, ਮੈਂ ਤਾਂ ਇੱਥੇ ਵਿਖਾਉਣ ਬਹਿ ਗਈ ਤੈਨੂੰ, ਐ ਨੀ ਵੀ ਘਰੇ ਲੈ ਚੱਲਾਂ। ਚੱਲ ਕੋਈ ਨੀ, ਇੱਥੇ ਕੀ ਆ, ਆਪਣਾ ਹੀ ਘਰ ਆ ਇੱਥੇ।
ਹਾਂ।
ਕਿਹੜਾ ਕਿਸੇ ਦਾ। ਆ ਵੇਖ।
ਹਾਂ, ਸੋਹਣੀ।
ਤਿੰਨ ਹੀ ਚੀਜ਼ਾਂ ਲਈਆਂ ਤੇ ਮੈਂ ਤਾਂ ਫਟਾਫਟ। ਵੇਖ ਸੋਹਣੀ।
ਚੱਲ ਸੋਹਣੀ ਹੈ, ਨਾਲ ਰੰਗ ਵੀ ਸੋਹਣਾ।
ਹਨਾ? ਤੇਰੇ ਬਾਹਲੀ ਸੋਹਣੀ ਲੱਗੂਗੀ।
ਹੋਰ।
ਮੈਂ ਕਿਹਾ ਚੱਲ ਬੇਬੇ ਵੀ ਵਿਆਹ ਵੇਖ ਲੂਗੀ ਵਿਚਾਰੀ।
ਤੇ ਹੈਗੀਆਂ ਸੀ ਮੇਰੇ ਤਾਂ, ਐਵੇਂ ਪੈਸੇ ਲਾ ਕੇ ਆਂਦੇ ਤੂੰ।
ਕੁਛ ਨੀ ਹੁੰਦਾ। ਤੇ ਪੀ ਲਈ ਚਾਹ ਚੂ ਬਣਾ ਕੇ, ਪਿਆਤੀ ਜਵਾਕਾਂ ਨੂੰ?
ਕੇਰਾਂ ਤਾਂ ਪਿਆਤੀ ਸੀ ਇੱਕ ਵਾਰ। ਹੁਣ ਫੇਰ ਕਰਨ ਦਾ ਟਾਈਮ ਹੋਇਆ ਪਿਆ।
ਚੱਲ ਕੋਈ ਨੀ, ਮੈਂ ਕਰ ਲੈਣੀ।
ਲੈ ਚੱਲ ਸਮਾਨ ਘਰੇ ਸਾਰਾ।
ਆ ਵੀ ਚੱਲਦੀ ਹਾਂ, ਫੜ ਪਹਿਲਾਂ। ਤੇ ਉਹ ਕੱਪੜੇ ਕੁਪੜੇ ਮੇਰੇ ਪ੍ਰੈਸ ਕੀਤੇ ਪਏ ਤੇ ਕਰੀਏ ਜਾਗੋ ਦੀ ਤਿਆਰੀ?
ਹਾਂ, ਹਾਂ, ਕਰੋ, ਕਰੋ। ਜਾਗੋ ਦਾ ਤਾਂ ਟਾਈਮ ਹੋ ਜਾਣਾ।
ਤੇ ਹੋਰ ਰੋਟੀ ਪਾਣੀ ਤਾਂ ਕਰਨਾ ਨੀ ਗਾ ਅੱਜ।
ਨਾ, ਉੱਥੇ ਹੀ ਖਾਵਾਂਗੇ।
ਖਾਵਾਂਗੇ। ਤੇ ਬਸ ਤਿਆਰ ਹੋਣਾ। ਚਾਹ ਹੋ ਜਾਨੀ ਆ ਨਾਲ।
ਜਵਾਕਾਂ ਨੂੰ ਤਿਆਰ ਕਰ ਲਾ।
ਹਾਂ। ਜਵਾਕਾਂ ਨੂੰ ਤਿਆਰ ਕਰ ਲੈਨੀ ਆ। ਲੈ ਪੁੱਤ, ਪੈਸੇ ਇਹਦੇ ਚ ਸਿੱਟ ਨਾ ਦੇਈਂ, ਮੈਨੂੰ ਫੜਾ ਦੇ ਪਰਸ। ਤੂੰ ਪੈਸੇ ਨੀ, ਪਰਸ ਫੜਾ। ਫੇਰ ਲੈ ਲਈਂ, ਨਿੱਕਾ ਲੈ ਲਈਂ, ਤੈਨੂੰ ਨਿੱਕਾ ਦਿੰਨੀ ਲੈ ਕੇ।
ਚੱਲ।
ਚਲੋ ਤਿਆਰ ਹੋ ਗਏ, ਉਹ ਕਾਹਨੂੰ ਕੱਢ ਲੈ ਪੁੱਤ।
ਚਲੋ ਅੰਦਰ ਬੈਠੋ ਹੁਣ, ਚਲੋ।
ਅੰਦਰ ਚੱਲੀਏ।
ਅੱਜ ਤਾਂ ਹਵਾ ਇੰਨੇ ਤੇ ਭੰਨ ਦਿੰਦੀ।
ਤੇ ਹੋਰ।
ਹਾਂ।
ਤੇ ਤੂੰ ਉੱਥੇ ਬਹਿ ਗਈ ਸਾਂ ਹੈਂ ਮੈਨੂੰ ਵੇਖਣ।
ਤੇ ਮੈਂ ਆਖਿਆ ਵੇਖ ਆਵਾਂ, ਜਵਾਕਾਂ ਨੂੰ ਲਾਲਚ ਲਾਇਆ।
ਅੱਛਾ।
ਹੁਣ ਮੈਂ ਘਰੇ ਆ ਗਈ ਤਾਂ ਮੈਂ ਕਿਹਾ ਬੱਸ ਲੰਘ ਗਈ, ਹੁਣ ਆਉਂਦੀ ਹੋਣੀ
ਇਕੱਲੇ ਫਿਰਦੇ ਸੀਗੇ। ਮੈਂ ਕਿਹਾ ਬੇਬੇ ਆਈ ਹੋਣੀ ਇੱਥੇ ਤੇ ਨਿਆਣੇ ਇਕੱਲੇ ਫਿਰਦੇ।
ਹੁਣ ਮੈਂ ਜਵਾਕਾਂ ਨੂੰ ਲੈਣ ਆਉਂ, ਫਿਰ ਤੂੰ ਮੂਹਰੇ ਵੇਖ ਲਈ, ਮੈਂ ਕਿਹਾ ਆਉਂਦੀ ਹੈ, ਚੱਲ ਅੰਦਰ।
ਚਾਹ ਪਾਣੀ ਕਰ ਗਈ, ਮੈਂ ਤਾਂ ਆਪ ਥੱਕ ਗਈ, ਭੱਜੀ ਗਈ ਤੇ ਭੱਜੀ ਆਈ।
ਚੱਕੋ ਕੁਰਸੀਆਂ।
ਵਾਹਵਾ ਮੈਨੂੰ ਬੱਸ ਮਿਲ ਗਈ ਟਾਈਮ ਨਾਲ।
ਹਾਂ।
ਮੈਂ ਤਾਂ ਆਖਿਆ ਕਈ ਵਾਰੀ ਬੱਸ ਨਹੀਂ ਮਿਲਦੀ ਹੁੰਦੀ। ਤੇ ਮੈਂ ਕਿਹਾ ਉਧਰੋਂ ਬੇਬੇ ਨੇ ਵੀ ਮੈਨੂੰ ਕਹਿ ਦੇਣਾ ਵੀ ਤੂੰ ਤੁਰ ਗਈ, ਉਹ ਨਾ ਉਹ ਵੇਲਾ ਨਾ ਉਹ। ਤੇ ਵਾਹਵਾ ਮੈਨੂੰ ਬੱਸ ਟੱਕਰ ਹੀ ਗਈ, ਮੈਂ ਤਾਂ ਉੱਥੇ ਸੁਣ ਬੇਬੇ।
ਚੱਲ ਟਾਈਮ ਨਾਲ ਮੁੜ ਆਈ। ਹਾਂ। ਅੱਛਾ।
ਉਧਰ ਜਵਾਕਾਂ ਕੰਨੀ ਧਿਆਨ ਹੋ ਗਿਆ ਸੀ।
ਹਾਂ।
ਮੇਰੀ ਗੱਲ ਸੁਣ, ਤੇ ਸੱਚ ਮੈਨੂੰ ਮਿਸ਼ਰੀ ਵਾਲੇ ਵਾਲੀ ਮਾਸੀ ਟੱਕਰੀ ਸੀਗੀ।
ਅੱਛਾ।
ਹੋਰ, ਮੈਨੂੰ ਕਿਹਾ ਸੀ ਮੇਰੇ ਨਾਲ ਚੱਲਦੀ ਰਹਿ ਘਰੇ, ਮੈਂ ਕਿਹਾ ਚਾਹ ਪਾਣੀ ਪੀ ਕੇ ਮੁੜ ਆਈਂ।
ਹਾਂ।
ਆਂਦੀ ਨਹੀਂ, ਅਸੀਂ ਫੇਰ ਆਵਾਂਗੇ ਕਿਸੇ ਦਿਨ, ਕਹਿੰਦੀ ਤੇਰੀ ਬੇਬੇ ਦਾ ਕੀ ਹਾਲ ਆ? ਮੈਂ ਕਿਹਾ ਬੇਬੇ ਵਧੀਆ ਵਿਚਾਰੀ, ਮੈਂ ਕਿਹਾ।
ਤੇ ਤੁਸੀਂ ਲੰਘ ਜਾ ਕਰੋ ਕੋਲ ਦੀ, ਬੇਬੇ ਦਾ ਹਾਲ ਹੋਵੇ ਨਾ ਹੋਵੇ।
ਫਰੀਦਕੋਟ ਤਾਂ ਆਉਂਦੀਆਂ ਹੀ ਰਹਿੰਦੀਆਂ, ਆਖੇ ਅਸੀਂ ਆਖਿਆ ਖਣੀ ਤੁਹਾਡਾ ਪਿੰਡ ਕਿੰਨੀ ਕੁ ਦੂਰ ਆ।
ਲੈ ਦੱਸ।
ਤੇ ਮੈਂ ਕਿਹਾ ਦੂਰ ਕਾਹਨੂੰ, ਆਹ ਹੀ ਬੱਸ ਜਾਂਦੀ ਸਾਡੇ ਪਿੰਡ ਨੂੰ, ਉੱਥੇ ਜਮਾਂ ਬਾਰ ਦੇ ਵਿੱਚ ਤਾਰ ਦਿੰਦੀ ਛੱਪੜ ਕੋਲੇ।
ਹਾਂ।
ਤੇ ਮੈਂ ਕਿਹਾ ਜਦੋਂ ਆਉਣਾ ਹੀ ਨਹੀਂ ਤੁਸੀਂ ਫਿਰ
ਹਾਂ, ਤੁਹਾਡਾ ਜੀ ਨਹੀਂ ਕਰਦਾ ਆਉਣ ਨੂੰ, ਮਿਲਣ ਨੂੰ ਨਹੀਂ ਜੀ ਕਰਦਾ।
ਤੇ ਹੋਰ।
ਦੂਰੋਂ ਦੂਰੋਂ ਪੁੱਛ ਲੈਂਦੀਆਂ।
ਤੇ ਹੋਰ ਮੈਂ ਆਖੀ, ਮੈਂ ਤਾਂ ਬਥੇਰੀ ਜਿੱਦ ਕੀਤੀ, ਮੈਂ ਕਿਹਾ ਚੱਲ ਵੜ, ਆਂਦੀ ਨਹੀਂ।
ਚੱਲ, ਜਿੱਦ ਕਰਨ ਦੀ ਲੋੜ ਹੀ ਨਹੀਂ, ਕੋਈ ਆਉਂਦਾ ਆਵੇ, ਨਹੀਂ ਆਉਂਦਾ ਨਾ ਆਵੇ।
ਚੱਲ ਮੈਂ ਕਿਹਾ ਤੁਹਾਡੀ ਮਰਜ਼ੀ ਭਾਈ, ਕਿ ਨਹੀਂ?
ਹਾਂ।
ਸਾਡਾ ਤਾਂ ਕਹਿਣ ਦਾ ਫਰਜ਼ ਆ।
ਫਰਜ਼ ਆ ਬਸ।
ਹੋਰ।
ਆਉਣਾ ਹੋਵੇ ਤਾਂ ਆ ਹੀ ਸਕਦੀਆਂ।
ਉਹੀ ਤਾਂ ਗੱਲ ਆ।
ਹਾਂ।
ਚੱਲ ਆ ਚੱਲੀਏ ਬੇਬੇ, ਹੌਲੀ ਹੌਲੀ ਆ ਜਾ।
ਆਏ, ਚੱਲ।
ਹੋਰ ਸਾਰੇ ਕੰਮ ਨਿਬੜ ਗਏ, ਹੁਣ ਮੈਂ ਦਵਾ ਦਵ ਕਰਾਂ ਜਾਗੋ ਦੀ ਤਿਆਰੀ।
ਅਜੇ ਸਵੇਰੇ ਵੀ ਜਾਣਾ ਹੋਣਾ ਸ਼ਹਿਰ ਤਾਂ?
ਨਹੀਂ, ਹੁਣ ਤਾਂ ਬਸ ਕੁਛ ਨਹੀਂ ਲੈਣ ਜਾਣਾ, ਸਾਰਾ ਕੁਛ ਤਾਂ ਲੈ ਆਈ, ਹੁਣ ਕੀ ਕਰਨਾ?
ਮੈਂ ਕਿਹਾ ਕੀ ਅਜੇ ਕੋਈ ਚੀਜ਼ ਰਹਿੰਦੀ ਹੋਵੇ ਤਾਂ।
ਨਹੀਂ, ਨਹੀਂ।
ਆਏ।